ਇਹਦੀ ਵੀ ਮੈਂ ਫੁੱਲ ਗਾਰੰਟੀ ਲੈਂਦੀ ਹਾਂ ਫੇਸ਼ੀਅਲ ਦੀ। ਇੱਕ ਅੱਜ ਕੱਲ੍ਹ ਇੰਨੀ ਜ਼ਿਆਦਾ ਸਕਿਨ ਆ ਗਈ ਹੈ, ਕਾਫੀ ਲੇਡੀਜ਼ ਨੇ ਬਲੈਮਿਸ਼ ਲਈ ਇਦਾਂ ਦੀ ਕਰੀਮ ਲਾਈ ਹੈ ਜਿਹਦੇ ਨਾਲ ਸਕਿਨ ਉਹਨਾਂ ਦੀ ਬਰਨ ਹੋ ਚੁੱਕੀ ਹੈ, ਵਨ ਲੇਅਰ ਦੀ ਪਰਤ ਰਹਿ ਗਈ ਹੈ ਸਕਿਨ ਵਿੱਚ। ਪਰ ਉਹਨਾਂ ਨੂੰ ਮੈਂ ਉਹ ਕਰੀਮਾਂ ਬੰਦ ਕਰਾ ਦਿੰਦੀ ਹਾਂ। ਉਹ ਕਈ ਵੈਟ ਨੂੰ ਵੈਟ ਲਗਾ ਰਹੀਆਂ ਲੇਡੀਜ਼, ਉਹ ਕਿਰਪਾ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਕਰੀਮਾਂ ਲਗਾਉਣੀਆਂ ਸਕਿਨ ਦੀਆਂ ਅਵੋਇਡ ਕਰ ਦਿਓ, ਨਹੀਂ ਤੁਹਾਡੀ ਸਕਿਨ ਦੀ ਹੈਲਥ ਇੰਨੀ ਜ਼ਿਆਦਾ ਖਰਾਬ ਹੋ ਜਾਏਗੀ, ਆਉਣ ਵਾਲੇ ਟਾਈਮ 'ਚ ਕੈਂਸਰ ਵੀ ਹੋ ਸਕਦਾ ਤੁਹਾਨੂੰ। ਠੀਕ ਹੈ ਜੀ, ਜਿਹਦੇ ਵਿੱਚ ਸਕਿਨ ਦੀ ਜਿਹੜੀ ਮੈਂ ਗਾਰੰਟੀ ਲੈਂਦੀ ਹਾਂ ਤੇ ਕੰਮ ਮੈਂ ਤੁਹਾਨੂੰ ਦੱਸ ਦਿੰਦੀ ਹਾਂ: eyebrow, bleach, clean up, facial and wax, all body treatment। ਔਰ ਸਕਿਨ ਦੇ ਵਿੱਚ ਜਿਹੜੀ ਅੱਜ ਕੱਲ੍ਹ ਸਕਿਨ ਜ਼ਿਆਦਾ ਮੇਰੇ ਕੋਲ ਕਲਾਇੰਟ ਆ ਰਹੇ ਦੇਖਣ ਨੂੰ, ਜਦੋਂ ਆਈਬ੍ਰੋ ਆਉਂਦੀ ਹੈ ਮੈਂ ਦੇਖਦੀ ਹਾਂ ਤੇ ਲੇਡੀਜ਼ ਦੇ ਸਕਿਨ ਨਾ ਇੰਨੀ ਜ਼ਿਆਦਾ ਡਰਾਈ ਹੁੰਦੀ ਹੈ, ਜਿਹਦੇ ਕਾਰਨ ਅੱਖਾਂ ਤੇ ਪਾਪੜੀਆਂ ਤੇ ਸਕਿਨ ਤੇ ਪਾਪੜੀ ਬਣਦੀ ਹੈ ਤੇ ਉਹਦੇ ਨਾਲ ਕੀ ਹੈ, ਰਿੰਕਲਸ, ਫਾਈਨ ਲਾਈਨਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਔਰ ਉਹਨਾਂ ਦਾ ਚਿਹਰਾ ਥੋੜਾ ਓਲਡ ਏਜ ਵਾਂਗ ਲੱਗਣ ਲੱਗ ਜਾਂਦਾ ਹੈ। ਕਿਉਂਕਿ ਉਹ ਕਿਉਂ ਲੱਗਦਾ ਹੈ? ਉਹਨਾਂ ਦੇ ਸਕਿਨ ਦਾ ਪੀਐਚ ਲੈਵਲ ਬਿਲਕੁਲ ਘੱਟ ਹੁੰਦਾ ਹੈ ਕਿ ਉਹ ਜੇ ਉਹ ਮੈਂ ਫੇਸ਼ੀਅਲ ਕਰਦੀ ਹਾਂ, ਉਹਦੇ ਸਕਿਨ ਦੇ ਅਕੋਰਡਿੰਗ ਮੈਂ ਕੁਝ ਆਇਲ ਪਾ ਕੇ ਉਹਦੇ ਫੇਸ਼ੀਅਲ ਕਰਦੀ ਹਾਂ, ਜਿਸ ਦੇ ਨਾਲ ਉਹਦੇ ਰਿੰਕਲ ਫ੍ਰੀ ਸਕਿਨ ਹੁੰਦੀ ਹੈ ਐਂਡ ਜਿਹੜੀ ਡਰਾਈ ਸਕਿਨ ਹੈ ਉਹਦਾ ਪੀਐਚ ਲੈਵਲ ਵੱਧ ਜਾਂਦਾ ਹੈ ਸਕਿਨ ਦਾ ਤੇ ਡਰਾਈਨੈਸ ਖਤਮ ਹੋ ਜਾਂਦੀ ਹੈ ਔਰ ਫੇਅਰਨੈਸ ਆਉਂਦੀ ਹੈ, ਗਲੋ ਆਉਂਦਾ ਹੈ। ਔਰ ਨੈਕਸਟ ਟਾਈਮ ਕਲਾਇੰਟ ਖੁਦ ਚੱਲ ਕੇ ਆਉਂਦਾ ਹੈ, "ਮੈਡਮ, ਮੇਰੇ ਸਕਿਨ ਬਹੁਤ ਅੱਛੀ ਹੈ ਤੇ ਮੈਂ ਤੁਹਾਡੇ ਕੋਲੋਂ ਕਰਾਉਣਾ ਹੈ।" ਇਹ ਮੇਰੇ ਕੋਲ ਫੁੱਲ ਗਾਰੰਟੀ ਵਾਲੇ ਫੇਸ਼ੀਅਲ ਹੈ ਤੇ ਮੈਂ ਆਪਣਾ ਚਾਹੇ ਉਹ ਮੈਨੂੰ ਕੋਸਟਲੀ ਪੈਂਦਾ ਹੈ, ਪਰ ਕਲਾਇੰਟ ਦਾ ਮੈਂ ਇੰਨੇ ਟਰਸਟੇਬਲ ਕੰਮ ਕਰਦੀ ਹਾਂ ਕਿ ਕਲਾਇੰਟ ਮੇਰੇ ਕੋਲ ਖੁਦ ਦੁਬਾਰੇ ਚੱਲ ਕੇ ਆਉਂਦਾ ਹੈ।
ਇਹ ਗਾਰੰਟੀ ਲੈਂਦੇ ਆ ਖੁਦ?
ਗਾਰੰਟੀ ਪੂਰੀ ਲੈਂਦੀ ਹਾਂ ਜੀ।
ਹਾਂਜੀ, ਕਿੱਦਾਂ ਸਾਰੇ? ਆਪਾਂ ਖੜ੍ਹੇ ਲੁਧਿਆਣੇ। ਆਪਾਂ ਅੱਜ ਤੁਹਾਨੂੰ ਜੈਨੂਅਨ ਜਿਹਾ ਸਲੂਨ ਦਿਖਾਉਂਦੇ ਆ ਤੇ ਪੂਰਾ ਜੈਨੂਅਨ ਕੰਮ ਹੋਊਗਾ। ਤੇ ਅੱਜ ਤੁਹਾਨੂੰ ਮੈਮ ਨੂੰ ਮਿਲਾਉਂਦੇ ਆ, ਆਪਾਂ ਅੰਦਰ ਲੈ ਕੇ ਚੱਲਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੁਹਾਡੀ ਬੜੀ ਤਾਰੀਫ ਸੁਣੀ ਹੈ।
ਹਾਂਜੀ।
ਤੇ
ਆ ਨਾ ਤੁਹਾਨੂੰ ਦਿਖਾਉਂਦੀ, ਇਹਦੇ 'ਚ ਨਾ ਪ੍ਰਾਈਵੇਸੀ ਰੂਮ ਵੀ ਹੈਗਾ।
ਓਕੇ, ਪ੍ਰਾਈਵੇਸੀ ਰੂਮ ਹੈ ਜੀ ਆਪਣੇ?
ਇਹ ਪ੍ਰਾਈਵੇਸੀ ਵੀ ਬਣਾਇਆ ਹੋਇਆ।
ਜੀ, ਕਿਸੇ ਨੇ
ਪਰ ਆਉਣ ਵਾਲੇ ਟਾਈਮ 'ਚ ਥੋੜੀ ਜਿਹੀ ਸੈਟਿੰਗ ਹੋਰ ਕਰਾਣੀ ਹੈ।
ਓਕੇ ਜੀ। ਆਪਣੇ ਨੂੰ ਕੀ ਹੁੰਦਾ, ਕੀ ਹਿਸਾਬ ਕਿਤਾਬ, ਕੀ ਕੀ ਕਰਦੇ ਆਪਾਂ?
ਸਰ, ਇਹਦੇ ਵਿੱਚ ਨਾ ਲੇਡੀਜ਼ ਵਰਕ ਜ਼ਿਆਦਾ ਹੁੰਦਾ ਮੇਰੇ ਕੋਲ। ਜਿਹਦੇ ਵਿੱਚ skin, hair and makeup and nail art ਹੈ। ਤੇ ਬੈਠੋ ਤੁਸੀਂ।
ਹਾਂਜੀ, ਕੋਈ ਗੱਲ
ਬੈਠ ਕੇ ਗੱਲ ਕਰੋ।
ਹਾਂਜੀ, ਬੈਠੋ। ਹਾਂਜੀ।
ਹਾਂਜੀ ਵੀਰ ਜੀ, ਮੇਰਾ ਐਕਚੁਅਲੀ ਨਾਮ ਕੁਲਵਿੰਦਰ ਕੌਰ ਲੋਂਗੀਆ ਹੈ।
ਹਾਂਜੀ।
ਮੈਂ 5 ਸਾਲਾਂ ਤੋਂ ਪਹਿਲਾਂ ਗਿੱਲ ਚੌਂਕ ਵਿੱਚ ਯੂਨੀਸੈਕਸ ਸਲੂਨ ਚਲਾਇਆ ਹੈ, Kings and Queens Beauty Parlour Saloon ਦੇ ਨਾਮ ਤੇ, ਜਿਹਦੇ 'ਚ ਬਹੁਤ ਜ਼ਿਆਦਾ ਜੈਂਟਸ ਐਂਡ ਲੇਡੀਜ਼ the work ਆਂਦਾ ਸੀਗਾ। ਤੇ ਰੀਸੈਂਟਲੀ ਹੁਣੀ ਮੇਰੀ ਆਪਣੀ ਪ੍ਰਾਪਰਟੀ 'ਚ ਮੈਂ ਆਪਣਾ ਇਹ ਬਣਾ ਲਿੱਤਾ ਹੈ ਨਿਊ, ਸਲੂਨ।
ਇਹ ਕਿਹੜਾ ਏਰੀਆ ਜੀ?
ਇਹ ਗਣੇਸ਼ ਨਗਰ ਏਰੀਆ ਹੈ ਜੀ, Near cheema chowk ਪੈ ਜਾਂਦਾ ਹੈ, janakpuri back side ਪੈ ਜਾਂਦਾ ਹੈ।
ਨਾਮ ਕੀ ਆਪਣਾ ਇਹਦਾ?
ਇਹ Queens Beauty Parlour slash saloon.
Okay.
ਕਿਉਂਕਿ ਸਲੂਨ ਇਸ ਲਈ ਦਿੱਤਾ ਕਿ ਸਲੂਨ ਲੈਵਲ ਦਾ ਇਹਦਾ ਇਹ 'ਚ ਕੰਮ ਕੀਤਾ ਜਾਂਦਾ ਹੈ।
ਓਕੇ।
ਔਰ ਪਾਰਲਰ ਇਸ ਲਈ ਰੱਖਿਆ ਵੀ ਓਨਲੀ ਲੇਡੀਜ਼ ਲਈ ਹੈ।
ਮੈਂ ਤੁਹਾਡਾ ਰਿਜ਼ਲਟ ਦੇਖਿਆ, ਤੁਸੀਂ ਦਿਖਾਇਆ, ਬਹੁਤ ਵਧੀਆ ਰਿਜ਼ਲਟ ਹੈ ਤੁਹਾਡੇ।
ਹਾਂਜੀ, ਮੈਂ ਵਰਕ ਬੜੇ ਕੀਤੇ ਆ, ਜਿਹਦੇ 'ਚ ਕਸਟਮਰ ਮੇਰੇ ਕੋਲ ਹੁਣ ਗਿੱਲ ਚੌਂਕ ਤੇ ਵੀ ਇੱਥੇ ਹੀ ਆ ਰਹੇ ਆ।
ਓਕੇ।
ਔਰ ਮੇਰੇ ਕੋਲ ਜਿਹੜਾ ਕੰਮ ਹੈਗਾ skin, hair and makeup and nail art ਦਾ ਹੈ।
ਓਕੇ।
ਠੀਕ ਹੈ ਜੀ, ਜਿਹਦੇ ਵਿੱਚ ਸਕਿਨ ਦੀ ਜਿਹੜੀ ਮੈਂ ਗਾਰੰਟੀ ਲੈਂਦੀ ਹਾਂ ਤੇ ਕੰਮ ਮੈਂ ਤੁਹਾਨੂੰ ਦੱਸ ਦਿੰਦੀ ਹਾਂ, eyebrow, bleach, clean up, facial and wax, all body treatment। ਔਰ ਸਕਿਨ ਦੇ ਵਿੱਚ ਜਿਹੜੀ ਅੱਜ ਕੱਲ੍ਹ ਸਕਿਨ ਜ਼ਿਆਦਾ ਮੇਰੇ ਕੋਲ ਕਲਾਇੰਟ ਆ ਰਹੇ ਦੇਖਣ ਨੂੰ, ਜਦੋਂ ਆਈਬ੍ਰੋ ਆਉਂਦੀ ਮੈਂ ਦੇਖਦੀ ਹਾਂ ਤੇ ਲੇਡੀਜ਼ ਦੇ ਸਕਿਨ ਨਾ ਇੰਨੀ ਜ਼ਿਆਦਾ ਡਰਾਈ ਹੁੰਦੀ ਹੈ, ਜਿਹਦੇ ਕਾਰਨ ਅੱਖਾਂ 'ਤੇ ਪਾਪੜੀਆਂ ਤੇ ਸਕਿਨ 'ਤੇ ਪਾਪੜੀ ਬਣਦੀ ਹੈ ਤੇ ਉਹਦੇ ਨਾਲ ਕੀ ਹੈ, ਰਿੰਕਲਸ, ਫਾਈਨ ਲਾਈਨਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਔਰ ਉਹਨਾਂ ਦਾ ਚਿਹਰਾ ਥੋੜ੍ਹਾ ਓਲਡ ਏਜ ਵਾਂਗ ਲੱਗਣ ਲੱਗ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਕਿਉਂਕਿ ਉਹ ਕਿਉਂ ਲੱਗਦਾ? ਉਹਨਾਂ ਦੇ ਸਕਿਨ ਦਾ ਪੀਐਚ ਲੈਵਲ ਬਿਲਕੁਲ ਘੱਟ ਹੁੰਦਾ ਹੈ ਕਿ ਉਹ ਜੇ ਮੈਂ ਫੇਸ਼ੀਅਲ ਕਰਦੀ ਹਾਂ, ਉਹਦੇ ਸਕਿਨ ਦੇ ਅਕੋਰਡਿੰਗ ਮੈਂ ਕੁਛ ਓਇਲ ਪਾ ਕੇ ਉਹਦੇ ਫੇਸ਼ੀਅਲ ਕਰਦੀ ਹਾਂ, ਜਿਸ ਦੇ ਨਾਲ ਉਹਦੇ ਰਿੰਕਲ ਫਰੀ ਸਕਿਨ ਹੁੰਦੀ ਹੈ ਐਂਡ ਜਿਹੜੀ ਡਰਾਈ ਸਕਿਨ ਹੈ ਉਹਦਾ ਪੀਐਚ ਲੈਵਲ ਵੱਧ ਜਾਂਦਾ ਹੈ ਸਕਿਨ ਦਾ ਤੇ ਡਰਾਈਨੈਸ ਖਤਮ ਹੋ ਜਾਂਦੀ ਹੈ ਔਰ ਫੇਅਰਨੈਸ ਆਉਂਦੀ ਹੈ, ਗਲੋ ਆਉਂਦਾ ਹੈ।
ਕਿਵੇਂ?
ਔਰ ਨੈਕਸਟ ਟਾਈਮ ਕਲਾਇੰਟ ਖੁਦ ਚੱਲ ਕੇ ਆਉਂਦਾ ਹੈ, ਮੈਡਮ ਮੇਰੇ ਸਕਿਨ ਬਹੁਤ ਅੱਛੀ ਹੈ ਤੇ ਮੈਂ ਤੁਹਾਡੇ ਕੋਲ ਕਰਾਉਣਾ ਹੈ। ਇਹ ਮੇਰੇ ਕੋਲ ਫੁੱਲ ਗਾਰੰਟੀ ਵਾਲੇ ਫੇਸ਼ੀਅਲ ਹੈ, ਜਿਹਦੇ ਵਿੱਚ ਮੈਂ ਇੰਪੋਰਟਡ ਓਇਲ ਮਿਲਾ ਕੇ ਸਕਿਨ ਨੂੰ ਰਿਪੇਅਰ ਕਰਦੀ ਹਾਂ।
ਕੋਈ ਦੇਸੀ ਮਾਲ ਨਹੀਂ ਯੂਜ਼ ਕਰਦੇ ਕਿ ਕੰਪਨੀ ਦਾ?
ਨਹੀਂ, ਦੇਸੀ ਨਹੀਂ, ਮੇਰਾ ਬ੍ਰਾਂਡ ਦਾ ਹੁੰਦਾ ਹੈ ਔਰ ਜੋ ਓਰੀਜਨਲ ਡੀਲਰਾਂ ਤੋਂ ਹੀ ਲਿਆ ਜਾਂਦਾ ਹੈ। ਮੈਂ ਗੁੜ ਮੰਡੀ ਜਿਸ ਤਰ੍ਹਾਂ ਕਿ ਘੰਟਾ ਘਰ ਦਾ ਹੁੰਦਾ ਹੈ, ਮੈਂ ਲੋਕਲ ਨਹੀਂ ਪਸੰਦ ਕਰਦੀ। ਪਹਿਲਾਂ ਮੈਂ ਯੂਜ਼ ਕੀਤਾ ਸੀ ਸਟਾਰਟਿੰਗ 'ਚ, ਮੈਂ ਨਹੀਂ ਉਹ ਬੰਦ ਕਰ ਦਿੱਤਾ। ਫਿਰ ਮੈਂ ਡੀਲਰਾਂ ਨਾਲ ਕੰਟੈਕਟ ਕਰਕੇ ਤੇ ਮੈਂ ਆਪਣਾ, ਚਾਹੇ ਉਹ ਮੈਨੂੰ ਕੋਸਟਲੀ ਪੈਂਦਾ, ਪਰ ਕਲਾਇੰਟ ਦਾ ਮੈਂ ਇੰਨੇ ਟਰਸਟੇਬਲ ਕੰਮ ਕਰਦੀ ਹਾਂ ਕਿ ਕਲਾਇੰਟ ਮੇਰੇ ਕੋਲ ਖੁਦ ਦੁਬਾਰੇ ਚੱਲ ਕੇ ਆਉਂਦਾ ਹੈ।
ਇਹ ਗਾਰੰਟੀ ਲੈਂਦੇ ਆ ਖੁਦ?
ਗਾਰੰਟੀ ਪੂਰੀ ਲੈਂਦੀ ਹਾਂ ਜੀ।
ਓਕੇ।
ਔਰ ਓਇਲੀ ਸਕਿਨ ਹੈ ਜਿਨ੍ਹਾਂ ਦੀ, ਐਕਨੇ ਵਾਲੀ ਸਕਿਨ ਹੈ ਤੇ ਐਕਨੇ ਦੇ ਜਿਹੜੇ 18 ਤੋਂ 20 ਸਾਲ ਦੀਆਂ ਲੜਕੀਆਂ ਹੈ, ਉਹਨਾਂ ਦਾ ਤਾਂ ਮੈਂ ਕਰਦੀ ਹਾਂ ਜੀ ਕਲੀਨ ਅਪ।
ਹਾਂਜੀ।
ਕਲੀਨ ਅਪ ਕਰਕੇ ਉਹਨਾਂ ਦੀ ਸਕਿਨ ਨੂੰ ਕਲੀਨ ਕਰਦੀ ਹਾਂ ਤੇ ਸਪੋਟ ਜਿਹੜੇ ਹੈਗੇ ਆ ਦਾਗ ਧੱਬੇ, ਉਹਨਾਂ ਨੂੰ ਖਤਮ ਕਰਦੀ ਹਾਂ। ਜਿਹੜੀ ਵਿਆਹੀਆਂ ਹੋਈਆਂ ਕੁੜੀਆਂ ਹੈਗੀਆਂ 20 ਤੋਂ ਉੱਪਰ, 22 ਸਾਲ ਤੋਂ, ਉਹਨਾਂ ਦੇ ਮੈਂ ਫੇਸ਼ੀਅਲ ਨਾਲ ਓਇਲ ਕੰਟਰੋਲ ਕਰਦੀ ਹਾਂ, ਕੁਛ ਓਇਲ ਵੀ ਪਾਉਂਦੀ ਹਾਂ ਗਲੋ ਦੇ ਲਈ, ਫੇਅਰਨੈਸ ਲਈ, ਐਂਡ ਇੱਦਾਂ ਦੇ ਫੇਸ਼ੀਅਲ ਕਰਦੀ ਜਿਹਦੇ ਨਾਲ ਫੇਸ਼ੀਅਲ ਵੀ ਹੋ ਜਾਏ ਤੇ ਸਕਿਨ ਵੀ ਉਹਨਾਂ ਦੀ ਚਿਪਚਿਪੀ ਫੀਲ ਨਾ ਹੋਵੇ ਤੇ ਓਇਲ ਕੰਟਰੋਲ ਉਹਨਾਂ ਦੀ ਸਕਿਨ ਹੋ ਜਾਵੇ ਤੇ ਫੇਸ਼ੀਅਲ ਵੀ ਹੋ ਜਾਵੇ ਤੇ ਇਹ ਔਰ ਫੇਅਰ ਵੀ ਹੁੰਦੀ ਹੈ।
ਹਾਂਜੀ ਹਾਂਜੀ।
ਇਹਦੀ ਵੀ ਮੈਂ ਫੁੱਲ ਗਾਰੰਟੀ ਲੈਂਦੀ ਹਾਂ ਫੇਸ਼ੀਅਲ ਦੀ।
ਇੱਕ ਅੱਜ ਕੱਲ੍ਹ ਇੰਨੀ ਜ਼ਿਆਦਾ ਸਕਿਨ ਆ ਗਈ ਹੈ, ਕਾਫੀ ਲੇਡੀਜ਼ ਨੇ ਬਲੈਮਿਸ਼ ਲਈ ਇਦਾਂ ਦੀ ਕਰੀਮ ਲਾਈ ਹੈ ਜਿਹਦੇ ਨਾਲ ਸਕਿਨ ਉਹਨਾਂ ਦੀ ਬਰਨ ਹੋ ਚੁੱਕੀ ਹੈ, ਵਨ ਲੇਅਰ ਦੀ ਪਰਤ ਰਹਿ ਗਈ ਹੈ ਸਕਿਨ ਵਿੱਚ।
ਹਾਂਜੀ।
ਪਰ ਉਹਨਾਂ ਨੂੰ ਮੈਂ ਉਹ ਕਰੀਮਾਂ ਬੰਦ ਕਰਾ ਦਿੰਦੀ ਹਾਂ। ਉਹ ਕਈ ਵੈਟ ਨੂੰ ਵੈਟ ਲਗਾ ਰਹੀਆਂ ਲੇਡੀਜ਼, ਉਹ ਕਿਰਪਾ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਕਰੀਮਾਂ ਲਗਾਉਣੀਆਂ ਸਕਿਨ ਦੀਆਂ ਅਵੋਇਡ ਕਰ ਦਿਓ, ਨਹੀਂ ਤੁਹਾਡੀ ਸਕਿਨ ਦੀ ਹੈਲਥ ਇੰਨੀ ਜ਼ਿਆਦਾ ਖਰਾਬ ਹੋ ਜਾਏਗੀ, ਆਉਣ ਵਾਲੇ ਟਾਈਮ 'ਚ ਕੈਂਸਰ ਵੀ ਹੋ ਸਕਦਾ ਤੁਹਾਨੂੰ।
ਓਕੇ।
ਕਿਉਂਕਿ ਦਵਾ ਜਿਹੜੀ ਮੈਡੀਸਨ ਹੈ ਕੁਝ ਟਾਈਮ ਲਿਮਟਿਡ ਪੀਰੀਅਡ ਲਈ ਅਪਲਾਈ ਕੀਤੀ ਜਾਂਦੀ ਹੈ, ਤੁਸੀਂ ਲੌਂਗ ਟਾਈਮ ਲਈ ਅਪਲਾਈ ਕਰਦੇ ਹੋ ਤਾਂ ਤੁਸੀਂ ਆਪ ਦੱਸੋ ਤੁਹਾਡੀ ਸਕਿਨ ਦੀ ਕੀ ਪ੍ਰੋਬਲਮ ਹੋ ਸਕਦੀ ਹੈ। ਪਰ ਜਿਹੜੀ ਜਿਨ੍ਹਾਂ ਦੀ ਪਿਗਮੈਂਟੇਸ਼ਨ, ਸਪੋਟਸ, ਬਲੈਮਿਸ਼ ਜਾਂ ਟੈਨ, ਉਹਦੇ ਲਈ ਮੇਰੇ ਕੋਲ ਇੱਕ ਸਪੈਸ਼ਲ ਉਹ ਫੇਸ਼ੀਅਲ ਹੈ, ਉਹ ਮੈਂ ਪੂਰਾ ਗਾਰੰਟੀ ਨਾਲ ਕਰਦੀ ਹਾਂ। ਜਦੋਂ ਮੇਰੇ ਕੋਲ ਕਸਟਮਰ ਆਏਗਾ, ਜਿਸ ਦਿਨ ਉਹ ਫੇਸ਼ੀਅਲ ਕਰਾਏਗਾ, 50% ਜਿਸ ਦਿਨ ਫੇਸ਼ੀਅਲ ਕਰੂੰਗੀ ਉਸ ਦਿਨ ਤੁਹਾਡਾ ਬਿਲਕੁਲ ਲਾਈਟ ਹੋਏਗਾ ਪਿਗਮੈਂਟੇਸ਼ਨ ਜਾਂ ਇੱਥੋਂ ਜਿਹੜਾ ਬਲੈਕ ਹੈ। ਠੀਕ ਹੈ ਜੀ, ਬਲੈਕ ਜੀ ਬਿਮਾਰੀ ਚੱਲੀ ਹੋਈ ਹੈ ਇੱਥੋਂ ਸਕਿਨ ਦੀ, ਜਿਹੜੀ ਅੱਖਾਂ ਤੇ ਵੀ ਇੱਥੇ ਆ ਜਾਂਦੀ ਹੈ, ਉਹ ਵਾਲੀ ਮੈਂ 50% ਗਾਰੰਟੀ ਨਾਲ ਪਹਿਲੇ ਦਿਨ ਖਤਮ ਕਰਾਂਗੀ ਤੇ ਇੱਕ ਹਫ਼ਤੇ ਦੇ ਵਿੱਚ ਜੋ ਮੈਂ ਤੁਹਾਨੂੰ ਕਹੂੰਗੀ, ਇੱਕ ਹਫ਼ਤੇ ਦੇ ਵਿੱਚ ਇੱਕ ਤਾਂ ਤੁਹਾਡੀ ਸਕਿਨ ਵਾਈਟ ਹੋ ਜਾਏਗੀ, ਇੱਕ ਜੋ ਪਿਗਮੈਂਟੇਸ਼ਨ ਬਲੈਮਿਸ਼ ਹੈ ਉਹ ਬਿਲਕੁਲ ਲਾਈਟ ਹੋ ਜਾਏਗੀ।
ਓਕੇ।
ਠੀਕ ਹੈ ਜੀ, ਇਹ ਮੇਰੀ ਫੁੱਲ ਗਾਰੰਟੀ ਦਾ ਫੇਸ਼ੀਅਲ ਹੈ ਔਰ ਕਿੰਨੇ ਜਣੇ ਦੇ ਮੈਂ ਕਰ ਚੁੱਕੀ ਹਾਂ।
ਓਕੇ। ਓਕੇ।
ਉਹ ਕਲਾਇੰਟ ਨੂੰ ਫਿਰ ਮੈਂ ਪਹਿਲੀ ਵਾਰ ਤਾਂ ਅਗਲੇ ਨੂੰ ਕੋਸਟਲੀ ਲੱਗਦਾ ਹੈ, ਉਹ ਜੋ ਕਿ 1000 ਰੁਪਏ ਦਾ ਮੇਰੇ ਕੋਲ, ਔਰ ਨੈਕਸਟ ਟਾਈਮ ਉਹ ਫਿਰ ਕੋਈ ਵੀ ਫੇਸ਼ੀਅਲ ਲੈ ਸਕਦੇ ਆ।
ਓਕੇ।
ਮੰਨ ਲਓ ਜੇ ਉਹਨਾਂ ਦੇ ਲਾਈਟ ਹੋ ਗਿਆ, ਠੀਕ ਹੈ, ਫਿਰ ਘੱਟ ਰੇਟਾਂ ਵਾਲੇ ਵੀ ਫੇਸ਼ੀਅਲ ਲੈ ਸਕਦੇ ਆ।
ਓਕੇ। ਓਕੇ।
ਕਿਉਂਕਿ ਪਹਿਲਾ ਕੰਮ ਹੈ, ਪਹਿਲਾਂ ਮੈਂ ਸਕਿਨ ਨੂੰ ਰਿਪੇਅਰ ਕਰਨਾ, ਉਹ ਤੋਂ ਬਾਅਦ ਤੁਸੀਂ ਘੱਟ ਰੇਟਾਂ ਵਾਲੇ ਕੰਮ ਕਰਾ ਸਕਦੇ ਹੋ।
ਓਕੇ।
ਰਿਪੇਅਰ ਕਰਾ ਕੇ ਸਕਿਨ ਨੂੰ ਰਿਪੇਅਰ ਮੈਂ ਇੰਨੀ ਅੱਛੀ ਤਰ੍ਹਾਂ ਕਰਦੀ ਹਾਂ, ਮੈਨੂੰ ਸਕਿਨ ਦੀ ਨੌਲੇਜ ਹੈ ਔਰ ਪਹਿਲਾਂ ਸਕਿਨ ਪਹਿਲਾਂ ਤੁਹਾਡੀ ਦੇਖਾਂਗੀ, ਉਹਦੇ ਅਕੋਰਡਿੰਗ ਤੁਹਾਡਾ ਟਰੀਟਮੈਂਟ ਹੋਏਗਾ, ਕੋਈ ਵੀ ਸਕਿਨ ਹੈ।
ਹੇਅਰ ਦਾ ਵੀ ਤੁਸੀਂ ਕਰਦੇ ਹੋ?
ਹੇਅਰ ਦਾ ਹੈ, ਹਾਂ ਵੀਰ ਜੀ, ਮੇਰਾ ਹੇਅਰ ਦਾ ਹੈਗਾ ਹੈ, ਇਹਦੇ ਵਿੱਚ hair cut, hair style and hair ਹੋ ਗਿਆ, ਰਿਬੌਂਡਿੰਗ, ਸਪਾ ਔਰ highlight, Smoothening, keratin and botox.
ਹਾਂਜੀ। ਹਾਂਜੀ। okay. ਹਾਂਜੀ। Okay.
ਜਿਹੜਾ ਕੈਰਾਟਿਨ ਟਰੀਟਮੈਂਟ ਹੈ ਉਹ ਹੈਗਾ ਹੈ 3 ਮੰਥ ਕੰਮ ਕਰਦਾ। ਜਿਹੜਾ ਬੋਟੋਕਸ ਹੈ ਕਹਿੰਦੇ 9 ਮੰਥ ਹੈ, ਪਰ ਅਸੀਂ 8 ਮੰਥ ਕਹਿੰਦੇ ਆ ਵੀ 8 ਮੰਥ ਤੁਹਾਡੇ ਜਿਹੜੇ ਵਾਲਾਂ ਦਾ ਪ੍ਰੋਟੀਨ ਹੈ, ਪੀਐਚ ਲੈਵਲ ਹੈ and silky and shiny smooth ਹੋ ਜਾਓਗੇ, ਉਹ 8 ਮਹੀਨੇ ਲਈ ਬੋਟੋਕਸ ਨਾਲ ਹੋਣਗੇ।
ਓਕੇ।
ਇਹ ਤੁਹਾਡੇ ਤੇ ਇੱਕ ਉਹ ਹੈ ਵੀ ਤੁਸੀਂ ਕਿੱਦਾਂ ਕਿਹੜਾ ਟਰੀਟਮੈਂਟ ਕਰਾਉਣਾ, ਇਹਨਾਂ ਦੇ ਪ੍ਰਾਈਸ ਅਲੱਗ-ਅਲੱਗ ਹੁੰਦੇ ਆ।
ਓਕੇ। ਹਾਂਜੀ।
ਔਰ ਨੰਬਰ 2, ਜਿਨ੍ਹਾਂ ਦੇ ਅੱਜ ਕੱਲ੍ਹ ਕਲਾਇੰਟ ਦੇ ਫੇਕ ਪ੍ਰੋਡਕਟ ਦੇ ਨਾਲ ਕਾਫੀ ਪਾਰਲਰ ਜਾਂ ਸਲੂਨ ਵਾਲੇ ਨੇ ਕੰਮ ਕੀਤਾ ਹੁੰਦਾ ਹਾਈਲਾਈਟ ਜਾਂ ਸਮੂਥਨਿੰਗ ਰਿਬੌਂਡਿੰਗ ਦਾ, ਉਹਨਾਂ ਦੇ ਵਾਲ ਬਹੁਤ ਖਰਾਬ ਹੋਏ ਹੁੰਦੇ ਆ, ਉਹ ਵੀ ਮੇਰੇ ਕੋਲ ਆ ਕੇ ਠੀਕ ਕਰਾ ਸਕਦੇ ਆ, ਪਰ ਪਹਿਲਾਂ ਆ ਕੇ ਮੈਨੂੰ ਵਾਲ ਚੈੱਕ ਕਰਾਉਣੇ ਹੋਣਗੇ ਤਾਂ ਮੈਂ ਉਸ ਲੈਵਲ 'ਤੇ ਤੁਹਾਨੂੰ ਦੱਸ ਸਕਦੀ ਹਾਂ ਵੀ ਤੁਹਾਡੇ ਇਹ ਮੈਂ ਠੀਕ ਕਰ ਸਕਦੀ ਹਾਂ।
ਓਕੇ।
ਕਿਉਂਕਿ ਠੀਕ ਮੈਂ ਸਭ ਦੇ ਕਰ ਦਿੰਦੀ ਹਾਂ।
ਕੋਈ ਇਦਾਂ ਨਹੀਂ ਹੈਗਾ ਵੀ ਝੂਠ ਜਾਂ ਲਾਰਾ ਲਾ ਕੇ ਆਪਾਂ ਕਿਸੇ ਨੂੰ ਫਸਾ ਲਈਏ ਨਾ।
ਨਹੀਂ, ਲਾਰਾ ਨਹੀਂ ਲਗਾਉਂਗੀ। ਹਾਂਜੀ, ਪਹਿਲਾਂ ਮੈਂ ਕੰਡੀਸ਼ਨ ਦੇਖੂੰਗੀ ਹੇਅਰ ਦੀ ਤੇ ਫਿਰ ਤੁਹਾਨੂੰ ਮੈਂ ਦੱਸ ਸਕਦੀ ਹਾਂ ਵੀ ਇਹ 50%, 70, 100% ਠੀਕ ਹੋਣਗੇ। ਇਹ ਮੈਂ ਤੁਹਾਨੂੰ ਦੱਸ ਸਕਦੀ। ਜਿਨ੍ਹਾਂ ਦੇ ਵਰਜਨ ਹੇਅਰ ਹੈ, ਡਰਾਈ ਹੈ, ਫਿਜ਼ੀ ਹੈ, ਝੜਦੇ ਹੈ ਜਾਂ ਡੈਂਡਰਫ ਹੈ ਜਾਂ ਜਿਨ੍ਹਾਂ ਦੇ ਗੈਪ ਹੇਅਰ ਦੇ ਵਿੱਚ ਪਿਆ ਹੁੰਦਾ ਹੈ, ਉਹਨਾਂ ਲਈ ਵੀ ਮੇਰੇ ਕੋਲ ਓਇਲ ਇਦਾਂ ਦੇ ਹੈ ਜਿਹਦੇ ਨਾਲ ਨਵੇਂ ਵਾਲ ਆ ਜਾਂਦੇ ਆ।
ਓਕੇ
ਠੀਕ ਹੈ ਜੀ, ਨਵੇਂ ਵਾਲ ਆਉਣ ਨਾਲ ਉਹਨਾਂ ਦੇ ਵਾਲਾਂ ਦਾ ਝੜਨਾ ਵੀ ਬੰਦ ਹੋ ਜਾਂਦਾ ਹੈ ਤੇ ਉਹਨਾਂ ਦੇ ਵਾਲ ਵੀ ਗਰੋਥ ਵਾਲੇ ਹੋ ਜਾਂਦੇ ਆ।
ਓਕੇ। ਓਕੇ।
ਤੋ ਇਹ ਓਇਲ ਮੇਰੇ ਆਯੁਰਵੈਦਿਕ ਹੈ ਡਾਕਟਰਸ ਔਰ ਉਹਨਾਂ ਤੋਂ ਤਿਆਰ ਕੀਤੇ ਮੈਂ ਬਾਏ ਕਰਕੇ ਕਸਟਮਰਸ ਨੂੰ ਦਿੰਦੀ ਹੈ, ਜਿਨ੍ਹਾਂ ਦਾ ਮੇਰੇ ਕੋਲ ਰਿਜ਼ਲਟ ਹੈ ਤੇ ਮੈਂ 5-6 ਸਾਲ ਤੋਂ ਮੈਂ ਕਰ ਰਹੀ ਹਾਂ ਸੇਲ।
ਤੁਸੀਂ ਤਿਆਰ ਕੀਤੇ ਹੋਏ ਨੇ,
ਔਰ ਹਾਂਜੀ, ਜੇ ਕੋਈ ਕਲਾਇੰਟ ਮੰਨ ਲਓ ਕਹਿ ਦਿੰਦਾ ਮੈਂ ਸਲੂਨ ਦਾ ਕੰਮ ਨਹੀਂ ਕਰਾ ਸਕਦਾ, ਤਾਂ ਆਪਣੇ ਹੋਮ ਮੇਡ ਵੀ ਮੇਰੇ ਤੋਂ ਆਪਣਾ ਕੇਅਰ ਲਈ, ਸਕਿਨ ਦੇ ਲਈ, ਹੇਅਰ ਲਈ ਲਿਜਾ ਸਕਦੇ ਹੋ।
ਉਹ ਐਕਸਪੀਰੀਅੰਸ ਹੈਗਾ ਤੁਹਾਡੇ ਕੋਲ ਜੀ। ਓਕੇ, ਕਰੀ ਜਾ ਸਕਦੇ ਤੁਸੀਂ। ਓਕੇ ਜੀ।
ਹਾਂਜੀ, ਇਹ ਮੈਂ ਦੋਨੋਂ ਤਰ੍ਹਾਂ ਦੀ ਪੋਕਟ ਫਰੈਂਡਲੀ ਚੀਜ਼ਾਂ ਦੋਨੋਂ ਤਰ੍ਹਾਂ ਦਾ ਮੈਂ ਕਲਾਇੰਟ ਲਈ ਰੱਖਿਆ ਹੋਇਆ ਹੈ, ਜਿਹੜਾ ਖੁਸ਼ ਹੋ ਕੇ ਜਾਵੇ ਇੱਥੋਂ।
ਤੁਸੀਂ ਇੱਕ ਵਾਰੀ ਮੈਨੂੰ ਨੰਬਰ ਬੋਲ ਦਿਓ ਆਪਣਾ ਵਿੱਚ,
ਮੇਰਾ ਨੰਬਰ ਹੈਗਾ ਜੀ 9878427688 ਤੇ ਦੂਜਾ ਨੰਬਰ ਹੈ 9878427688।
ਇੱਕ ਵਾਰ ਪੰਜਾਬੀ ਚ ਬੋਲ ਦਿਓ।
ਇੱਕ ਹੈਗਾ 9417960047।
ਓਕੇ,
ਠੀਕ ਹੈ ਜੀ, ਦੋ ਨੰਬਰ ਹੈ ਮੇਰੇ, ਇਸ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ।
ਠੀਕ ਹੈ ਜੀ।
ਔਰ ਰਹੀ ਹੁਣ ਮੇਕਅਪ ਦੀ ਗੱਲ, ਮੇਕਅਪ ਨੈਚੁਰਲ ਵੀ ਹੈਗੇ ਆ, ਪਾਰਟੀ ਵੇਅਰ ਵੀ ਹੈਗੇ ਆ, HD ਵੀ ਹੈਗੇ, ਐਡਵਾਂਸ ਵੀ ਹੈਗੇ ਆ, ਸਾਰੇ ਤਰ੍ਹਾਂ ਦੇ ਮੇਰੇ ਕੋਲ ਮੇਕਅਪ ਹੈ। ਹਾਂ, ਜਿਨ੍ਹਾਂ ਲੜਕੀਆਂ ਦੇ ਮਾਂ ਪਿਓ ਜਾਂ ਨਹੀਂ ਹੈ ਜਾਂ ਪਿਓ ਨਹੀਂ ਹੈ, ਉਹਨਾਂ ਦਾ ਮੈਂ 2000 'ਚ ਵੀ ਬ੍ਰਾਈਡਲ ਤਿਆਰ ਕਰ ਦਿੰਦੀ ਹਾਂ। ਠੀਕ ਹੈ ਜੀ, ਇੰਨਾ ਕੁ ਮੈਂ ਕਿਸੇ ਲਈ ਕਰ ਸਕਦੀ ਹਾਂ।
ਓਕੇ,
ਤੇ ਬਾਕੀ ਹਾਂਜੀ, ਤੇ ਵਾਟਰਪਰੂਫ ਮੇਕਅਪ ਹੋਣਗੇ ਔਰ ਚਾਹੇ ਵਿੰਟਰ ਹੋਵੇ ਚਾਹੇ ਸਮਰ ਹੋਵੇ।
ਜਿੰਨੀ ਕੁ ਹੈਲਪ ਹੁੰਦੀ ਹੈ। ਹਾਂਜੀ। ਓਕੇ
ਔਰ ਨੇਲ ਆਰਟ ਮੇਰੇ ਕੋਲ ਹੈ, ਨੇਲ ਆਰਟ ਦੇ ਵਿੱਚ ਟਿਪ ਨੇਲ ਹੈ ਜੋ 1 ਵੀਕ ਚੱਲਦੇ ਹੈ, ਜੈਲ ਹੈ, ਐਕਲੈਰਿਕ ਹੈ ਜੋ 3-3 ਮਹੀਨੇ ਚੱਲਦੇ ਹੈ। ਠੀਕ ਹੈ ਜੀ, ਉਹ ਤੋਂ ਬਾਅਦ ਜੇ ਉਹ 3 ਮਹੀਨੇ ਤੋਂ ਬਾਅਦ ਗੈਪ ਵੀ ਪੈ ਜਾਂਦਾ, ਉਹਦੀ ਵੀ ਰਿਫਿਲਿੰਗ ਹੁੰਦੀ ਹੈ। ਔਰ ਨੇਲ ਆਰਟ ਵੀ ਹੈ ਸਾਡੇ ਕੋਲ, ਫੈਂਸੀ ਨੇਲ ਆਰਟ ਵੀ ਹੈ ਜਾਂ ਨੋਰਮਲ ਵੀ ਹੈ, ਪੇਂਟਿੰਗ ਨੇਲ ਆਰਟ ਵੀ ਹੈ, ਸਾਰੇ ਤਰ੍ਹਾਂ ਦੇ ਸਾਡੇ ਕੋਲ ਨੇਲ ਆਰਟ ਅਵੇਲੇਬਲ ਹੈ।
ਓਕੇ
ਔਰ ਜਿਹੜੀ ਇਹ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ, skin, hair, makeup, nail art, ਇਹਨਾਂ ਦੇ ਮੈਂ ਕੋਰਸਿਸ ਵੀ ਕਰਾਉਂਦੀ ਹਾਂ ਔਰ ਨਾਲ ਸਰਟੀਫਿਕੇਟ ਵੀ ਪ੍ਰੋਵਾਈਡ ਕਰਦੀ ਹਾਂ।
ਓਕੇ
ਠੀਕ ਹੈ, ਜਿਨ੍ਹਾਂ ਨੂੰ ਵੀ ਮੇਰੇ ਕੋਈ ਵੀ ਮੇਰੇ ਨਾਲ ਗੱਲ ਕਰਨਾ ਚਾਹੁੰਦਾ ਹੈ ਤੇ ਮੈਂ ਉਹਨਾਂ ਨੂੰ ਇਹੀ ਕਹਿੰਦੀ ਹਾਂ ਵੀ ਕਿਊਨਸ ਬਿਊਟੀ ਪਾਰਲਰ ਸਲੈਸ਼ ਸਲੂਨ, ਉਹਦੇ ਵਿੱਚ ਤੁਸੀਂ ਆਪਣਾ ਆ ਕੇ ਮੈਨੂੰ ਜਾਂ ਕਾਲ ਕਰਕੇ ਗੱਲ ਕਰ ਸਕਦੇ ਹੋ ਤੇ ਮੈਂ ਤੁਹਾਨੂੰ ਟਾਈਮਿੰਗ ਦੇ ਸਕਦਾ। ਕਈ ਵਾਰੀ ਕਲਾਇੰਟ ਦੀ ਬੁਕਿੰਗ ਹੁੰਦੀ ਹੈ।
ਓਕੇ।
ਤੇ ਨੰਬਰ ਜਿਹੜੇ ਮੈਂ ਤੁਹਾਨੂੰ 9878427688 ਔਰ 9417960047, ਇਹਨਾਂ ਨੰਬਰਾਂ 'ਤੇ ਮੈਨੂੰ ਕੰਟੈਕਟ ਕਰਨ ਦੀ, ਆਪਣਾ ਕੰਟੈਕਟ ਕਰਕੇ ਆਪਣੀ ਜਿਹੜੀ ਵੀ ਪ੍ਰੋਬਲਮ ਹੈ ਮੇਰੇ ਨਾਲ ਤੁਸੀਂ ਗੱਲ ਕਰਕੇ ਸੋਲਵ ਕਰਾ ਸਕਦੇ ਹੋ।
ਸੋਲਵ ਕਰ ਸਕਦੇ ਹੋ। ਹਾਂਜੀ।
ਔਰ ਮੈਂ ਗਾਰੰਟੀ ਵਾਲੇ ਕੰਮ ਕਰਦੀ ਹਾਂ। ਜਿਹੜਾ ਮੇਰਾ ਹੇਅਰ ਐਂਡ ਸਮੂਥਨਿੰਗ ਦਾ ਹੈ, ਉਹ ਵੀ ਅਸੀਂ ਹੇਅਰ ਦੇਖ ਕੇ ਹੀ ਕੰਮ ਕਰਾਂਗੇ, ਅਸੀਂ ਇੱਦਾਂ ਨਹੀਂ ਕਰਦੇ। ਹੇਅਰ ਸਮੂਥਨਿੰਗ ਤੁਸੀਂ ਕਦੀ ਵੀ ਗਰਮੀਆਂ ਦੇ ਸੀਜ਼ਨ 'ਚ ਕਿਤੋਂ ਨਾ ਕਰਾਇਓ। ਮੈਂ ਇਹ ਤੁਹਾਨੂੰ ਕਹਿੰਦੀ, ਤੁਹਾਡਾ ਪੈਸਾ ਖਰਾਬ ਹੋਣ ਦੀ ਗੱਲ ਹੈ। ਜਿਨ੍ਹਾਂ ਦੇ ਘਰੇ ਤਾਂ ਏਸੀ ਹੈ, 3 ਦਿਨ ਤੁਸੀਂ ਘਰ 'ਚ ਰਹਿ ਸਕਦੇ ਹੋ, ਉਹ ਬੰਦੇ ਕਰਾ ਸਕਦੇ ਆ। ਨਹੀਂ ਤਾਂ ਤੁਸੀਂ ਵਿੰਟਰ ਦੇ ਅਕਤੂਬਰ ਤੋਂ ਲੈ ਕੇ ਮਾਰਚ ਮਹੀਨੇ ਤੱਕ ਹੀ ਇਹ ਸਮੂਥਨਿੰਗ ਜਾਂ ਰਿਬੌਂਡਿੰਗ ਕਰਾ ਸਕਦੇ ਹੋ। ਕਿ ਤੁਸੀਂ ਮੇਰੇ ਕੋਲ ਆਓਗੇ ਤਾਂ ਤੁਹਾਡਾ ਸ਼ਾਈਨੀ ਮਿਰਰ ਗਲਾਸ ਤੁਹਾਡੇ ਕੋਲ ਇਹ ਕੰਮ ਹੋਏਗਾ। ਇਹਦੀ ਮੈਂ ਵੀਡੀਓ ਵੀ ਤੁਹਾਨੂੰ ਇੱਕ ਦਿਖਾ ਸਕਦੀ ਹਾਂ ਭਾਜੀ ਦੇ ਫੋਨ ਤੇ ਵੇਖ।
ਓਕੇ, ਹਾਂਜੀ।
ਤੇ ਮੇਰੀ ਇੰਸਟਾ ਆਈਡੀ ਵੀ ਤੁਸੀਂ ਨੋਟ ਕਰ ਲਓ।
ਹਾਂਜੀ, ਉਹ ਵੀ ਦੱਸ ਦਿਓ ਜੀ।
ਕੁਝ ਵੀਡੀਓਜ਼ ਮੈਂ ਹਜੇ ਅਪਲੋਡ ਕਰਨੀ ਹੈ, ਬਿਜ਼ੀ ਹੋਣ ਦੇ ਕਾਰਨ ਨਾ ਮੈਂ। ਇਹ ਤਾਂ ਮੇਰੀ ਆਈਡੀ ਹੈ ਜੀ, ਉੱਪਰ ਦੇਖ ਸਕਦੇ ਹੋ, ਕਿੰਜ਼ ਬਿਊਟੀ ਸਲੂਨ 1506।
ਓਕੇ।
ਠੀਕ ਹੈ ਜੀ। ਤੇ ਇੱਕ ਮੈਂ ਤੁਹਾਨੂੰ ਇਹਦੇ ਵਿੱਚ ਵੀਰ ਜੀ ਨੂੰ ਮੈਂ ਦਿਖਾ ਰਹੀ ਹਾਂ, ਤੇ ਇਹਦੇ ਵਿੱਚ ਤੁਸੀਂ ਵੀਡੀਓ ਦੇਖ ਸਕਦੇ ਹੋ।
ਦੇਖੋ ਕਿੰਨੇ ਡਰਾਈ ਨੇ ਪਹਿਲਾਂ ਵਾਲ।
ਵਾਲ ਡਰਾਈ ਸੀ। ਆ ਲਓ ਜੀ, ਹਾਂ, ਇਹ ਅਸੀਂ ਰਿਬੌਂਡਿੰਗ ਕੀਤੀ ਹੈ।
ਦੇਖੋ ਰਿਜ਼ਲਟ ਦੇਖੋ। ਠੀਕ ਹੈ ਜੀ। ਬਹੁਤ ਵਧੀਆ ਰਿਜ਼ਲਟ ਨੇ, ਹਾਂਜੀ, ਇਹਨਾਂ ਦੇ।
ਠੀਕ ਹੈ ਜੀ। ਸਾਰੇ ਤਰ੍ਹਾਂ ਦੇ ਮੇਰੇ ਕੋਲ ਟਰੀਟਮੈਂਟ ਹੈ ਆ। ਤੇ ਬਾਕੀ ਬੱਚਿਆਂ ਦੀ ਸਕਿਨ ਨੂੰ ਵੀ ਕੋਈ ਪ੍ਰੋਬਲਮ ਹੈ ਜਾਂ ਹੇਅਰ ਨੂੰ, ਉਹ ਵੀ ਅਸੀਂ ਸੋਲਵ ਕਰਦੇ ਆ ਵੀ, ਕਿਉਂਕਿ ਮੇਰੇ ਕੋਲ ਆਯੁਰਵੈਦਿਕ ਮੈਂ ਟਰੀਟਮੈਂਟ ਵੀ ਕਰਦੀ ਰਹੀ ਹਾਂ, ਜਿਹਦੇ ਕਾਰਨ ਮੈਂ ਬੱਚਿਆਂ ਦੇ ਵੀ ਸਕਿਨ ਐਂਡ ਹੇਅਰ the treatment ਦੇਖ ਕੇ ਦੱਸ ਸਕਦੀ ਹਾਂ।
ਹਾਂਜੀ।
ਬਾਕੀ ਤੇਜੀ ਭਾਜੀ ਦਾ ਬਹੁਤ ਬਹੁਤ ਸ਼ੁਕਰੀਆ ਜਿਹੜਾ ਮੇਰੀ ਪਹਿਚਾਣ ਕਰਾਉਣ ਆਏ ਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਜਿਸ ਨੂੰ ਵੀ ਕੋਈ ਵੀ ਪ੍ਰੋਬਲਮ ਹੈ, ਮੈਂ ਉਹਨਾਂ ਦੀ ਹੈਲਪ ਕਰ ਸਕਦੀ ਹਾਂ, ਕਿਉਂਕਿ ਮੈਂ 17 ਸਾਲ ਤੋਂ ਕੰਮ ਕਰਦੀ ਆਈ ਹਾਂ। ਪਰ ਜਦੋਂ ਹੀ ਕਿਉਂ ਨਿਊ ਚੀਜ਼ਾਂ ਆਉਂਦੀਆਂ ਹੈ ਤੇ ਮੈਂ ਉਹਨਾਂ ਦੀ ਕਲਾਸਿਸ ਲੈਂਦੀ ਹਾਂ, ਤਾਂ ਜਾ ਕੇ ਅੱਗੇ ਕੰਮ ਕਰਦੀ ਹਾਂ ਸਲੂਨ 'ਚ।
ਓਕੇ।
ਇੱਦਾਂ ਮੈਂ ਕੰਮ ਨਹੀਂ ਕਰਦੀ, ਠੀਕ ਹੈ ਜੀ।
ਠੀਕ ਹੈ।
ਤੇ ਮੈਂ ਕੰਮ ਗਾਰੰਟੀ ਵਾਲਾ ਕਰੂੰਗੀ, ਫੁੱਲ ਗਾਰੰਟੀ ਹੋਏਗੀ ਮੇਰੇ ਕੰਮ ਦੀ, ਚਾਹੇ ਸਕਿਨ ਦੀ ਹੈ, ਚਾਹੇ ਹੇਅਰ ਦੀ ਹੈ, ਚਾਹੇ ਨੇਲ ਦੀ ਹੈ, ਚਾਹੇ ਮੇਕਅਪ ਦੀ ਹੈ।
ਓਕੇ ਮੈਮ।
ਫੁੱਲ ਗਾਰੰਟੀ ਵਾਲਾ ਕੰਮ ਮੇਰੇ ਕੋਲ ਹੋਏਗਾ।
ਠੀਕ।
ਸਾਰੇ ਤਰ੍ਹਾਂ ਦੇ ਮੇਰੇ ਕੋਲ ਮੇਕਅਪ ਅਵੇਲੇਬਲ ਹੈ।
ਓਕੇ।
ਠੀਕ ਹੈ ਜੀ, thank you.